ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਓ, ਸ਼ਿਵ ਕੁਮਾਰ ਬਟਾਲਵੀ ਦੀ ਆਪਾਂ ਬੁੱਕ ਪੜ੍ਹਨੀ ਸਟਾਰਟ ਕੀਤੀ ਸੀ ਚੁੱਪ ਦੀ ਅਵਾਜ਼, ਉਸ ਦਾ ਅਗਲਾ ਭਾਗ ਤੁਹਾਡੇ ਸਨਮੁਖ ਕਰਦੇ ਹਾਂ। ਅੱਜ ਦਾ ਸੀਰਸ਼ਕ ਹੈਗਾ ਉਹਨਾਂ ਦੀ ਕਵਿਤਾ ਦਾ ਤੇਰੀ ਆਵਾਜ਼। ਬਹੁਤ ਸੋਹਣੀ ਹੈ, ਕਿਉਂਕਿ ਮੈਂ ਬੁੱਕ ਪਹਿਲਾਂ ਪੜ੍ਹੀ ਹੋਈ ਹੈ, ਬਹੁਤ ਇੰਟਰਸਟਿੰਗ ਗੱਲਾਂ ਹੈ, ਦਿਲ ਨੂੰ ਛੋਹ ਜਾਣ ਵਾਲੀ ਆਹ ਕਵਿਤਾ ਵੀ ਬਹੁਤ ਸੋਹਣੀ ਹੈ, ਧਿਆਨ ਨਾਲ ਸੁਣਿਓ ਫਿਰ। ਤੇਰੀ ਆਵਾਜ਼ ਆ ਰਹੀ ਹੈ ਵੀਰਾਨਿਆਂ ਚੋਂ, ਉਜਾੜ ਬੀਆਬਾਨ ਸਾਂ ਸਾਂ ਭਾਂ ਭਾਂ ਕਰਦਾ ਮੈਨੂੰ ਖਾਣ ਨੂੰ ਪੈਂਦਾ ਹੈ। ਕਦੇ ਕਦੇ ਕੋਈ ਪੌਣਾਂ ਦਾ ਬੁੱਲ੍ਹਾਂ ਕੰਨਾਂ ਕੋਲੋਂ ਦੀ ਲੰਘ ਜਾਂਦਾ ਹੈ ਤੇ ਮੈਨੂੰ ਇੰਜ ਭਾਸਦਾ ਹੈ ਜਿਵੇਂ ਪੌਣਾਂ ਵਿੱਚੋਂ ਤੇਰੀ ਰੂਹ ਮੈਨੂੰ ਵਾਜਾਂ ਮਾਰ ਰਹੀ ਹੋਵੇ। ਮੈਂ ਵਿਆਕੁਲ ਜਿਹਾ ਹੋ ਉੱਠਦਾ ਮੈਂ ਵਿਆਕੁਲ ਜਿਹਾ ਹੋ ਉੱਠਣਾ, ਭੋਰਾ ਜਿਹਾ, ਝੱਲਾ ਜਿਹਾ, ਮਰਿਆ ਮਰਿਆ, ਤੇ ਫੇਰ ਬਿਨ ਸੋਚਿਆਂ ਹੀ ਮੈਨੂੰ ਉੱਚੀ ਜਿਹੀ ਆਵਾਜ਼ ਆਵਾਜ਼ ਮਾਰਨਾ ਤੇ ਉਹ ਵੇਲਿਆਂ ਵਿੱਚ ਗੂੰਜ ਉੱਠਦੀ ਹੈ, ਪਰ ਤੇਰੀ ਕੋਈ ਜਵਾਬ ਨਹੀਂ ਪਰ ਤੇਰਾ ਕੋਈ ਜਵਾਬ ਨਹੀਂ ਆਉਂਦਾ। ਦਿਲ ਹਿੱਸ ਦਿਲ ਹਿੱਸ ਜਾਂਦਾ ਹੈ ਤੇ ਹਰ ਥਾਂ ਬੇਹਿੱਸ ਜਿਹੀ ਜਾਪਦੀ ਹੈ, ਜਿੰਦ ਕਲਵਲ ਜਿਹੀ ਉੱਠਦੀ ਹੈ ਤੇ ਫੇਰ ਮੇਰੇ ਨੈਣਾਂ ਵਿੱਚੋਂ ਦੋ ਕੋਸੇ-ਕੋਸੇ ਹੰਝੂ ਡੁੱਲ੍ਹ ਪੈਂਦੇ ਨੇ ਤੇ ਉਹ ਢਿਲਕਦੇ ਢਿਲਕਦੇ ਮੇਰੀਆਂ ਪਿੰਗਰ ਬੁੱਲ੍ਹੀਆਂ ਨੂੰ ਆ ਚੁੰਮਦੇ ਨੇ। ਕਿਸੇ ਦੇ ਅੱਖਾਂ 'ਚੋਂ ਹੰਝੂ ਜਦ ਡਿੱਗਦੇ, ਉਹ ਤੋਂ ਪਹਿਲਾਂ ਬੁੱਲ੍ਹਾਂ 'ਤੇ ਹੀ ਆਉਂਦੇ ਆ। ਉਸ ਗੱਲ ਨੂੰ ਬਹੁਤ ਹੀ ਬਾਖੂਬੀ ਸ਼ਬਦਾਂ 'ਚ ਬਿਆਨ ਕੀਤਾ ਹੋਇਆ ਹੈ। ਦੋ ਕੋਸੇ-ਕੋਸੇ ਹੰਝੂ ਡੁੱਲ੍ਹ ਪੈਂਦੇ ਨੇ ਤੇ ਢਿਲਕਦੇ ਢਿਲਕਦੇ ਮੇਰੀਆਂ ਕਿੰਗਰ ਬੁੱਲ੍ਹੀਆਂ ਨੂੰ ਆ ਜਾ ਆ ਚੁੰਮਦੇ ਹਨ। ਹੰਝੂਆਂ ਦਾ ਲੂਣਾ ਲੂਣਾ ਸਵਾਦ ਮੈਨੂੰ ਮੇਰੀ ਚਰਬੀ ਦਾ ਸਵਾਦ ਦਿੰਦਾ ਹੈ। ਮੈਂ ਹੋਠ ਮੇਰੇ ਹੋਠ ਕੰਬ ਜਾਂਦੇ ਹਨ ਤੇ ਹੌਲੇ ਹੌਲੇ ਨਿੰਮੇ ਨਿੰਮੇ ਕਿ ਕਹਿੰਦੇ ਜਾਪਦੇ ਹਨ, ਹੇ ਪ੍ਰਭੂ, ਹੇ ਪ੍ਰਭੂ, ਹੇ ਪ੍ਰਭੂ। ਇਹ ਸੀ ਜੀ ਸ਼ਿਵ ਕੁਮਾਰ ਬਟਾਲਵੀ ਹੋਣਾਂ ਦਾ ਲਿਖਿਆ ਚੁੱਪ ਦੀ ਅਵਾਜ਼ ਦਾ ਭਾਗ ਦੂਜਾ, ਤੇਰੀ ਆਵਾਜ਼। ਸੋ ਤੁਸੀਂ ਇਹ ਬੁੱਕ ਖਰੀਦ ਕੇ ਵੀ ਪੜ੍ਹ ਸਕਦੇ ਆ। ਸੋ ਧੰਨਵਾਦ। ਆਪਾਂ ਤਾਂ ਇੱਦਾਂ ਹੀ ਇਹਨੂੰ ਕੰਟੀਨਿਊ ਰੱਖਾਂਗੇ। ਕੱਲ੍ਹ ਆਪਾਂ ਲੈ ਕੇ ਆਵਾਂਗੇ ਮੌਤ ਦੇ ਰਾਹ, ਇਹਨਾਂ ਦਾ ਤੀਸਰੀ ਕਵਿਤਾ।